ਮਲੇਰਕੋਟਲਾ ਦੇ ਉੱਘੇ ਸਮਾਜ ਸੇਵੀ ਸਰਦਾਰ ਇੰਦਰਜੀਤ ਸਿੰਘ ਮੁੰਡੇ, ਮੁਖੀ KS group Malerkotla, ਜਿਨ੍ਹਾਂ ਨੂੰ ਪਿਆਰ ਦੇ ਨਾਲ ਤਾਇਆ ਜੀ ਵੀ ਪੁਕਾਰਿਆ ਜਾਂਦਾ ਹੈ। ਦੱਸ ਦਈਏ ਕਿ ਇਲਾਕੇ ਦੀ ਵੱਖਰੀ ਸ਼ਖਸੀਅਤ ਨੇ ਜੋ ਸਮੇਂ-ਸਮੇਂ ਸਿਰ ਸਮਾਜ ਸੇਵੀ ਕੰਮਾਂ ਦੇ ਨਾਲ-ਨਾਲ ਵਾਤਾਵਰਨ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਪੌਦੇ, ਬੂਟੇ, ਦਰਖਤ ਲਗਾਉਂਦੇ ਨਜ਼ਰ ਆਉਂਦੇ ਨੇ ਤੇ ਹੁਣ ਇਸ ਵਾਰ ਥੈਲੇਸੀਮੀਆ ਨਾਲ ਪੀੜਤ, ਖੂਨ ਦੀ ਕਮੀ ਨਾਲ ਜੂਝ ਰਹੇ ਬੱਚਿਆਂ ਤੇ ਲੋਕਾਂ ਦੇ ਲਈ ਇੱਕ ਖੂਨਦਾਨ ਕੈਂਪ ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਵਿੱਚ ਲਗਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਜ਼ਿਲ੍ਹਾ ਮਲੇਰਕੋਟਲਾ ਦੇ ਪੁਲਿਸ ਮੁਖੀ ਸਰਦਾਰ ਗਗਨ ਅਜੀਤ ਸਿੰਘ ਅਤੇ ਨਾਲ ਹੀ ਜੇ ਗੱਲ ਕਰੀਏ ਤਾਂ ਮਹੰਤ ਹਰਪਾਲ ਦਾਸ ਇਮਾਮਗੜ੍ਹ ਡੇਰਾ ਮੁਖੀ ਵੀ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਦਸ਼ਮੇਸ਼ ਕੰਬਾਈਨ ਦੇ ਗਿਆਨੀ ਅਮਰ ਸਿੰਘ ਜੀ ਵੀ ਇੱਥੇ ਪਹੁੰਚੇ ਅਤੇ KS ਦੇ ਹੀ ਸਰਦਾਰ ਕਰਮ ਸਿੰਘ ਵੀ ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਅਤੇ ਮਨਦੀਪ ਸਿੰਘ ਖੁਰਦ ਤੋਂ ਲੈ ਕੇ ਜੱਸੀ ਚੀਮਾ ਅਤੇ ਤਮਾਮ ਵੱਖੋ ਵੱਖ ਸ਼ਖਸੀਅਤਾਂ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਗੁਰਸੇਵਕ ਕੂਕਾ ਵੀ, ਕੂਕਾ ਸਮਾਰਕ ਦੇ ਮੁਖੀ ਇੰਚਾਰਜ ਇੱਥੇ ਪਹੁੰਚੇ ਤੇ ਨਾਲ ਹੀ ਨਾਲ ਜੇ ਗੱਲ ਕਰੀਏ ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਦੇ ਨਵ ਨਿਯੁਕਤ SMO Sukhjinder Singh, doctor Sukhjinder Singh ਵੀ SMO ਉਚੇਚੇ ਤੌਰ ਤੇ ਮੌਜੂਦ ਰਹੇ। ਇਸ ਵਿੱਚ ਵੱਧ ਚੜ੍ਹ ਕੇ ਨੌਜਵਾਨਾਂ ਨੇ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਨਾਤੇ ਖੂਨਦਾਨ ਕੀਤਾ ਅਤੇ ਦੱਸ ਦਈਏ ਕਿ 84 ਯੂਨਿਟ ਬਲੱਡ ਡੋਨੇਟ ਹੋਇਆ। ਕੀ ਕਿਹਾ ਇਸ ਮੌਕੇ ਲੋਕਾਂ ਨੇ ਜਿਨ੍ਹਾਂ ਨੇ ਖੂਨਦਾਨ ਕੀਤਾ, ਆਓ ਸੁਣਾਉਂਦੇ ਹਾਂ।
ਜਗਰੀਤ ਕੌਰ ਜੀ।
ਜੀ, ਕੀ ਲੱਗਦਾ ਵੀ ਖੂਨਦਾਨ ਕਰਨਾ ਚਾਹੀਦਾ ਹੈ?
ਹਾਂਜੀ, ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਦੀ ਜ਼ਰੂਰਤ ਪੂਰੀ ਹੁੰਦੀ ਹੈਗੀ।
ਪਹਿਲਾਂ ਕਦੇ ਕੀਤਾ ਤੁਹਾਨੇ?
ਨਹੀਂ, ਫਸਟ ਟਾਈਮ ਆਈ।
ਕਿਸ ਤਰ੍ਹਾਂ ਦਾ ਲੱਗਿਆ?
ਮੈਂ ਹੀ ਪਲੇਅਰ ਆ ਤੇ ਦੂਸਰਿਆਂ ਦੀ ਸਪੋਰਟ ਕਰਨਾ ਸਾਡਾ ਸਭ ਤੋਂ ਪਹਿਲਾ ਕੰਮ ਆ।
ਕੀ ਲੱਗਦਾ, ਸਭ ਨੂੰ ਕਹੋਗੇ ਵੀ ਖੂਨ?
ਹਾਂਜੀ, ਜ਼ਰੂਰ ਖੂਨਦਾਨ ਕਰੋ ਸਾਰੇ ਜਣੇ।
ਲੱਗਦਾ ਵੀ ਜ਼ਿੰਦਗੀ ਬਚਾ ਸਕਦੇ ਹੋ?
ਹਾਂਜੀ, ਕਿਸੇ ਦੀ ਜ਼ਿੰਦਗੀ, ਜਿਹੜੇ ਆਪਦੀ ਜ਼ਿੰਦਗੀ ਖੋ ਰਹੇ ਨੇ, ਉਹਨਾਂ ਦੀ ਆਪਾਂ ਜ਼ਿੰਦਗੀ ਬਚਾ ਸਕਦੇ ਹਾਂ।
ਮੇਰਾ ਨਾਮ ਗੁਰਦਿੱਤ ਸਿੰਘ।
ਜੀ, ਅੱਜ ਤੁਸੀਂ ਪਹੁੰਚੇ ਹੋ ਖੂਨਦਾਨ?
ਹਾਂਜੀ, ਬਹੁਤ ਵਧੀਆ ਲੱਗਿਆ ਅੱਜ। ਮੈਂ ਅੱਜ ਦੂਸਰੀ ਵਾਰ ਬਲੱਡ ਡੋਨੇਟ ਕਰ ਰਿਹਾ ਤੇ ਆਪਾਂ ਨੂੰ ਇਹ ਕਰਨਾ ਵੀ ਚਾਹੀਦਾ, ਜੋ ਕਿ ਆਪਾਂ ਕੋਈ ਮਸ਼ੀਨਰੀ ਨਹੀਂ ਬਣਾ ਸਕਦੀ, ਸਿਰਫ ਇਨਸਾਨ ਤੋਂ ਹੀ ਪੈਦਾ ਹੁੰਦਾ ਇਹ। ਆਪਾਂ ਨੂੰ ਕਈ ਵਾਰ ਐਮਰਜੈਂਸੀ ਬਲੱਡ ਕਿਸੇ ਨੂੰ ਨਹੀਂ ਮਿਲਦਾ, ਜੇ ਆਪਾਂ ਡੋਨੇਟ ਕੀਤਾ ਹੋਵੇ ਤਾਂ ਆਸਾਨੀ ਨਾਲ ਮਿਲ ਸਕਦਾ। ਇਹ ਲਗਭਗ ਹਰੇਕ ਨੂੰ ਆਪਦੀ ਲਾਈਫ 'ਚ ਕਰਨਾ ਜ਼ਰੂਰ ਚਾਹੀਦਾ।
ਆਪਣੇ ਕਿੱਥੇ ਆ ਉਹ ਬਾਬਾ ਜੀ? ਇੱਧਰ ਆਓ।
ਇਹ ਇੱਕ ਬੜਾ ਅੱਛਾ ਉਪਰਾਲਾ ਕੀਤਾ ਜਾ ਰਿਹਾ ਹੈ KS group ਵੱਲੋਂ, ਜਿਹੜੇ ਕਿ ਬੜੇ ਸਮਾਜਿਕ ਤੌਰ ਤੇ ਬੜੇ ਮੰਨੇ ਪਰਵੰਨੇ ਬੰਦੇ ਆ, ਹੋਰ ਵੀ ਬੜੇ ਸਮਾਜਿਕ ਤੌਰ ਤੇ ਚੰਗੇ ਕੰਮ ਕਰਦੇ ਆ। ਅੱਜ ਅਸੀਂ ਸਾਰੇ ਇੱਥੇ ਮਲੇਰਕੋਟਲਾ ਸਿਵਲ ਹਸਪੀਟਲ 'ਚ ਆਏ ਹਾਂ, ਜਿੱਥੇ ਕਿ ਅੱਜ ਦੇ ਦਿਨ ਇੱਕ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ, ਜਿਹੜਾ ਰਕਤਦਾਨ ਕੀਤਾ ਜਾ ਰਿਹਾ ਹੈ। ਰਕਤਦਾਨ ਜਿਹੜਾ ਹੈਗਾ ਉਹ ਸਭ ਤੋਂ ਵੱਡਾ ਦਾਨ ਹੈ ਔਰ ਇਸ ਦਾਨ ਨਾਲ ਬੜਿਆਂ ਦੀਆਂ ਲੋੜ ਪੈਣ ਤੇ ਕਈ ਵਾਰ ਖੂਨ ਦੀਆਂ ਕਮੀਆਂ ਹੋ ਜਾਂਦੀਆਂ, ਇਹ ਅੱਗੇ ਉਹਨਾਂ ਨੂੰ ਕੰਮ ਆਊਗਾ, ਕਿੰਨੀਆਂ ਜਾਨਾਂ ਬਚਣਗੀਆਂ। ਕਈ ਵਾਰ ਸਰਜਰੀਜ਼ ਹੁੰਦੀਆਂ, ਉੱਥੇ ਲੋੜ ਪੈ ਜਾਂਦੀ ਹੈ। ਸੋ ਬੜਾ ਵਧੀਆ ਉਪਰਾਲਾ ਹੋ ਰਿਹਾ ਇਸ ਤੇ। ਇਸ ਕਰਕੇ ਮੈਂ KS group ਨੂੰ ਬਹੁਤ ਬਹੁਤ ਸ਼ੁਭਕਾਮਨਾ ਦੇਣਾ ਚਾਹੁੰਦਾ ਤੇ ਅੱਗੇ ਇਦਾਂ ਦੇ ਅੱਛੇ ਕੰਮ ਕਰਦੇ ਰਹਿਣ ਤੇ ਸਾਡਾ ਸਹਿਯੋਗ ਹਮੇਸ਼ਾ ਪ੍ਰਸ਼ਾਸਨ ਦੇ ਇਹਨਾਂ ਦੇ ਨਾਲ ਹੈ। ਧੰਨਵਾਦ।
ਸਰ, ਲੱਗਦਾ ਕਿ ਬਿਮਾਰੀ ਲਈ ਬਹੁਤ ਖੂਨ ਦੀ ਜ਼ਰੂਰਤ ਹੁੰਦੀ ਹੈ, ਮੁੱਲ ਵੀ ਨਹੀਂ ਮਿਲਦਾ ਲੱਗਦਾ?
ਕਈ ਵਾਰ ਐਮਰਜੈਂਸੀ ਹੁੰਦੀ ਹੈ, ਕਈ ਵਾਰ ਆਪਾਂ ਅਕਸਰ ਤੌਰ ਤੇ ਆਪਾਂ ਵੀ ਇਸ ਸਮਾਜ 'ਚ ਹੀ ਰਹਿੰਦੇ ਹਾਂ, ਕਈ ਵਾਰ ਸਾਡੇ ਰਿਸ਼ਤੇਦਾਰਾਂ ਨੂੰ ਵੀ ਫੋਨ ਆਉਂਦੇ ਆ ਲੋੜ ਪੈਣ ਤੇ ਵੀ ਆਹ ਬਲੱਡ ਗਰੁੱਪ ਦੀ ਕਮੀ ਹੈ ਤੇ ਮੁਹੱਈਆ ਕਰਾਏ ਜਾਣ। ਪਰ ਜੇ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿਣਗੀਆਂ ਤਾਂ ਹੀ ਬੰਦੇ ਨੂੰ ਅੱਗੇ ਜਾ ਕੇ ਹਸਪੀਟਲਾਂ ਦੇ ਵਿੱਚ ਖੂਨ ਮਿਲਦਾ, ਕਿਉਂਕਿ ਇਹ ਉਪਰਾਲਾ ਬੜਾ ਵੱਡਾ ਉਪਰਾਲਾ ਹੈ। ਧੰਨਵਾਦ।
Thank you.
ਅੱਜ ਦੇ ਦਿਨ ਸਰਕਾਰੀ ਹਸਪਤਾਲ ਵਿੱਚ ਇਹ ਖੂਨਦਾਨ ਕੈਂਪ KS group ਵੱਲੋਂ ਲਾਇਆ ਗਿਆ ਤੇ ਇਹਦੇ ਵਿੱਚ ਤਕਰੀਬਨ 70 ਤੋਂ 80 ਯੂਨਿਟ ਹੋ ਜਾਣਗੇ ਤੇ ਸਾਰੇ ਵੀ ਜਿੰਨੇ ਵੀ ਸਾਡੇ ਭੈਣ ਭਰਾ, ਯਾਰ ਦੋਸਤ ਤੇ ਇਹਨਾਂ ਨੇ ਪੂਰਾ ਮਤਲਬ ਸਹਿਯੋਗ ਦਿੱਤਾ। ਇੱਥੇ ਮੁੱਖ ਮਹਿਮਾਨ ਤੇ ਆਪਣੇ SSP ਸਾਹਿਬ ਤੇ ਹਰਪਾਲ ਦਾਸ ਜੀ ਸੰਤ ਇਹ ਆਏ ਤੇ ਇਹਨਾਂ ਨੇ ਆ ਕੇ ਇਹਨਾਂ ਨੇ ਸਾਡੀ ਇਹਦੇ 'ਚ ਬਹੁਤ ਜ਼ਿਆਦਾ ਸਾਡੀ ਇੱਜ਼ਤ ਕੀਤੀ ਹੈ ਤੇ ਮਾਣ ਕੀਤਾ ਵੀ ਸਾਡੇ ਸੱਦੇ ਪੱਤਰ ਤੇ ਇਹ ਇੱਥੇ ਪਹੁੰਚੇ। ਤੇ ਬਾਕੀ ਪੱਤਰਕਾਰ ਵੀਰ ਜਿਸ ਤਰ੍ਹਾਂ ਸੁੱਖਾ ਖੇੜੀ ਵਾਲਾ ਤੇ ਹੋਰ ਸਾਰੇ ਇਹ ਵੀ ਇੱਥੇ ਇਕੱਠੇ ਹੋਏ। ਤੇ ਹੁਣ ਜਿਹੜਾ ਇਹ ਪੂਰਾ ਵਧੀਆ ਸਾਡਾ ਚੱਲ ਰਿਹਾ ਅੱਜ ਤੱਕ। ਇਹ ਤਕਰੀਬਨ 10 ਵਜੇ ਦੇ ਕਰੀਬ ਚਾਲੂ ਹੋ ਗਿਆ ਸੀਗਾ ਤੇ 2 ਵਜੇ ਤੱਕ ਇਹ ਖੂਨਦਾਨ ਕੈਂਪ ਚੱਲੂਗਾ। ਜਿਹੜਾ ਇੱਕ ਬੰਦਾ ਵੀ ਖੂਨ ਦੇ ਦਿੰਦਾ ਤਾਂ ਉਹ ਕਿਸੇ ਮਰੀਜ਼ ਦੇ ਲੱਗ ਜਾਂਦਾ ਹੈ ਤਾਂ ਉਹਦੀ ਜਾਨ ਬਚ ਜਾਂਦੀ ਹੈ। ਇਸ ਕਰਕੇ ਹਰ ਇੱਕ ਬੰਦੇ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਧੰਨਵਾਦ।
ਤਾਂ ਜਿਹੜਾ ਇਹ ਖੂਨਦਾਨ ਕੈਂਪ ਆ, ਸਾਡੇ ਇਲਾਕੇ ਦੇ ਨਾਮਵਰ ਸ਼ਖਸੀਅਤ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ KS group ਵੱਲੋਂ ਲਗਾਇਆ ਗਿਆ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਖੂਨਦਾਨ ਦੇਣ ਦਾ ਉਪਰਾਲਾ ਕੀਤਾ, ਕਿਉਂਕਿ ਜਿਹੜਾ ਖੂਨਦਾਨ ਆ ਉਹ ਸਾਨੂੰ ਲੱਗਦਾ ਵੀ ਮਾਇਆ ਤੋਂ ਦੇਣ ਤੋਂ ਵੀ ਵੱਡੀ ਗੱਲ ਹੁੰਦੀ ਆ, ਮਾਇਆ ਤੋਂ ਵੀ ਵੱਡਾ ਦਾਨ ਹੈ। ਅੱਖਾਂ ਦਾਨ ਕਰਨੀਆਂ, ਸਰੀਰ ਦੇ ਅੰਗ ਦਾਨ ਕਰਨੇ, ਤੇ ਉਹ ਸਾਨੂੰ ਲੱਗਦਾ ਕਿਤੇ ਨਾ ਕਿਤੇ ਮਿਲ ਸਕਦਾ, ਪਰ ਜਿਹੜਾ ਖੂਨਦਾਨ ਆ ਉਹ ਸਾਨੂੰ ਖੂਨ ਮਤਲਬ ਨਹੀਂ ਮਿਲ ਸਕਦਾ। ਇਹ ਕਿਸ ਦੂਜੇ ਇਨਸਾਨ ਦੀ ਮਦਦ ਦੇ ਨਾਲ ਹੀ, ਉਹਦੀ ਯੋਗ ਇੱਛਾ ਦੇ ਨਾਲ ਹੀ ਸਾਨੂੰ ਮਿਲ ਸਕਦਾ। ਸੋ ਸਾਨੂੰ ਆਪਣੀਆਂ ਸਿਹਤਾਂ ਦਾ ਖੁਦ ਪਹਿਲਾਂ ਧਿਆਨ ਰੱਖਣਾ ਪਵੇਗਾ।
ਨਸ਼ਿਆਂ ਦਾ ਤਿਆਗ ਕਰਨਾ ਪਵੇਗਾ, ਫਿਰ ਸਾਡੇ ਵਿੱਚ ਸੁਪੀਰੀਅਰ ਖੂਨ ਪੈਦਾ ਹੋਵੇਗਾ। ਉਹ ਖੂਨ ਧਰਮਾਂ, ਜਾਤਾਂ, ਗੋਤਾਂ ਤੋਂ ਉੱਪਰ ਉੱਠ ਕੇ ਮਤਲਬ ਅਸੀਂ ਲੋਕਾਂ ਲਈ ਦਾਨ ਕਰੀਏ। ਜੇ ਖੂਨਦਾਨ ਮਹਾ ਕਲਿਆਣ, ਅਸੀਂ ਇਹ ਗੱਲ ਕਹਿੰਦੇ ਹਾਂ, ਪਰ ਇਹਨਾਂ ਦਾ ਸਾਰੇ ਪਰਿਵਾਰ ਦਾ ਮਤਲਬ ਬਹੁਤ ਵੱਡਾ ਯੋਗਦਾਨ ਆ ਸਾਡੇ ਇਲਾਕੇ ਦੇ ਵਿੱਚ, ਕਿਉਂਕਿ ਇਨਸਾਨੀਅਤ ਦੇ ਪ੍ਰਤੀ, ਅਸੀਂ ਆਪਣੇ ਧਰਮਾਂ ਪ੍ਰਤੀ ਤਾਂ ਹੈਗੇ ਹਾਂ, ਪਰ ਇਹ ਧਰਮ, ਜਾਤ, ਗੋਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਨੂੰ ਸਮਰਪਿਤ, ਕਿਉਂਕਿ ਉਹੋ ਜਿਹੀਆਂ ਸ਼ਖਸੀਅਤਾਂ ਬਹੁਤ ਘੱਟ ਹੁੰਦੀਆਂ ਨੇ।
ਦਾ ਉਪਰਾਲਾ ਗਾ ਖੂਨਦਾਨ ਦਾ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਮੈਂ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜੋ ਅੱਜ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ KS group ਵਾਲੇ, ਜੋ ਜਿਨ੍ਹਾਂ ਦੇ ਉਦਮ ਸਦਕਾ ਜੋ ਇਹ ਵਿਸ਼ੇਸ਼ ਉਪਰਾਲਾ ਖੂਨ ਦਾ ਕੈਂਪ ਜਿਹੜਾ ਆਯੋਜਿਤ ਕੀਤਾ ਗਿਆ, ਸੋ ਇਹ ਬਹੁਤ ਹੀ ਚੰਗਾ ਗਾ। ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਇੱਕ ਮਨੁੱਖ ਹੈ ਜਿਹੜਾ ਇਹ ਖੂਨ ਸੈੱਲਾਂ ਤੋਂ ਪੈਦਾ ਕਰ ਸਕਦਾ ਗਾ। ਇਹ ਇੱਕ ਕੁਦਰਤੀ ਕਰਿਸ਼ਮਾ, ਕੁਦਰਤੀ ਹੋਂਦ, ਕੁਦਰਤੀ ਇੱਕ ਗਹਿਣਾ ਹੈ। ਸੋ ਇਹ ਸਾਨੂੰ ਹਰ ਇੱਕ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਵਾਰ, ਦੋ ਵਾਰ, ਚਾਰ ਵਾਰ ਜ਼ਰੂਰ ਇਹ ਮਹਾਨ ਖੂਨਦਾਨ ਕੁੰਭ ਦੇ ਵਿੱਚ ਸਾਨੂੰ ਆਪਣਾ ਬਲੱਡ ਦਾਨ ਕਰਨਾ ਚਾਹੀਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜ਼ਿਲ੍ਹਾ ਮਲੇਰਕੋਟਲੇ ਦੀ ਉੱਘੀ ਸ਼ਖਸੀਅਤ, ਇੰਟਰਨੈਸ਼ਨਲ ਪੀਸ ਅਵਾਰਡੀ, KS group ਦੇ ਚੇਅਰਮੈਨ ਇੰਦਰਜੀਤ ਸਿੰਘ ਜੀ ਮੁੰਡੇ ਦਾ ਮਹਾਨ ਉਪਰਾਲਾ KS group ਵੱਲੋਂ, ਜਿਸ ਦੇ ਵਿੱਚ ਵੈਸੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੂੰਗਾ ਕਿ ਅੱਜ ਵਿਸ਼ਵ ਥੈਲੀਸੀਮੀਆ ਦਿਵਸ ਵੀ ਹੈ, ਜਿਸ ਨੂੰ ਸਮਰਪਿਤ ਅੱਜ ਦਾ ਇਹ ਸਾਰਾ ਖੂਨਦਾਨ ਕੈਂਪ ਇੱਥੇ ਜਿਹੜਾ ਲਗਾਇਆ ਗਿਆ, ਇਹ ਅਸੀਂ ਵਿਸ਼ਵ ਥੈਲੀਸੀਮੀਆ ਦਿਵਸ ਨੂੰ ਸਮਰਪਿਤ ਕੀਤਾ ਹੈ। ਤੇ ਬਾਪੂ ਜੀ ਦੇ ਵਿਸ਼ੇਸ਼ ਉਪਰਾਲੇ ਨਾਲ ਸਾਡੇ ਇਲਾਕੇ ਦੇ ਵਿੱਚੋਂ, ਸਾਡੇ ਜ਼ਿਲ੍ਹੇ ਮਲੇਰਕੋਟਲੇ ਦੇ ਵਿੱਚੋਂ ਨੌਜਵਾਨਾਂ ਨੇ ਵੱਧ ਚੜ੍ਹ ਕੇ ਤਕਰੀਬਨ 100 ਤੋਂ ਪਲੱਸ ਯੂਨਿਟ ਖੂਨਦਾਨ ਅੱਜ ਹੋਇਆਗਾ। ਤੇ ਇਹਦੇ ਵਿੱਚ ਅਸੀਂ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਸਹਿਯੋਗ ਕੀਤਾਗਾ। ਤੇ ਅਸੀਂ ਹੋਰ ਵੀ ਨੌਜਵਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਖੂਨਦਾਨ ਕਰੋ, ਕਿਉਂਕਿ ਤੁਹਾਡਾ ਦਿੱਤਾ ਇੱਕ ਇੱਕ ਕਤਰਾ, ਇੱਕ ਇੱਕ ਖੂਨਦਾਨ, ਤੁਹਾਡਾ ਚੱਲਿਆ ਇੱਕ ਇੱਕ ਕਦਮ ਕਿਸੇ ਦੀ ਜਾਨ ਬਚਾਉਣ ਲਈ ਸਹਾਈ ਹੋ ਸਕਦਾ।